ਮੇਰਾ ਨਾਮ ਪਰਮਜੀਤ ਤੇ ਤੁਹਾਡਾ YouTube channel ਤੇ ਸਵਾਗਤ ਕਰਦਾ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ ਪੰਜਾਬੀ ਨਾਵਲ ਰੋਹੀ ਦਾ ਫੁੱਲ। ਰੋਹੀ ਦਾ ਫੁੱਲ ਬੜੇ ਹੀ ਅੱਛੇ ਲੇਖਕ ਬੂਟਾ ਸਿੰਘ ਸ਼ਾਦ ਜੀ ਦੁਆਰਾ ਲਿਖਿਆ ਗਿਆ ਹੈ ਤੇ ਇਸ ਦੇ ਕੁੱਲ ਪੰਨੇ ਨੇ ਇੱਕ ਸੌ ਚਾਲੀ ਤੇ ਇਹਨਾਂ ਦੀ ਜਿਹੜੀ ਪੇਪਰਬੈਕ ਕੀਮਤ ਰੱਖੀ ਗਈ ਹੈ ਦੋ ਸੌ। ਇਸ ਕਿਤਾਬ ਦੀ ਜੇ ਗੱਲ ਕਰਾਂ ਤਾਂ ਸਭ ਤੋਂ ਪਹਿਲਾਂ ਗੱਲ ਕਰਦਾ ਕਿ ਇਹ ਨਾਵਲ ਹੈ ਜਿਹੜਾ ਸਮਰਪਿਤ ਹੈ ਮੁਹੰਮਦ ਸਦੀਕ ਨੂੰ, ਜੋ ਕਿ ਪੰਜਾਬੀ ਗਾਇਕ ਨੇ ਤੇ ਕਾਂਗਰਸ ਦੇ ਲੀਡਰ ਵੀ ਨੇ। ਤੇ ਉਸ ਚੀਜ਼ ਦੀ ਮੈਨੂੰ ਸਮਝ ਨਹੀਂ ਆਈ ਕਿ ਉਹਨਾਂ ਨੂੰ ਇਹ ਕਿਉਂ ਸਮਰਪਿਤ ਕੀਤੀ ਗਈ ਹੈ ਕਿਤਾਬ, ਕਿ ਉਹਨਾਂ ਨੇ ਕੋਈ ਹੈਲਪ ਕੀਤੀ ਹੈ ਜਾਂ ਉਹਨਾਂ ਦੇ ਕੋਈ ਗਾਣੇ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਤੋਂ ਸੇਧ ਲੈ ਕੇ ਇਹ ਨਾਵਲ ਲਿਖਿਆ ਗਿਆ ਹੈ ਜਾਂ ਕੋਈ ਹੋਰ ਵੀ, ਤਾਂ ਉਹਦਾ ਮੈਨੂੰ ਰੀਜ਼ਨ ਨਹੀਂ ਪਤਾ। ਤੇ ਬਾਕੀ ਚਲੋ ਇਹ ਜਿਹੜੀਆਂ ਕਿਤਾਬਾਂ ਸਮਰਪਿਤ ਕੀਤੀਆਂ ਜਾਂਦੀਆਂ ਨੇ ਇਹ ਸਮਝ ਤੋਂ ਪਰੇ ਹੀ ਹੁੰਦਾ ਹੈ। ਮੋਸਟਲੀ ਆਪਣੇ ਬੱਚਿਆਂ ਨੂੰ ਕਰਦੇ ਨੇ, ਆਪਣੇ ਦੋਸਤਾਂ ਨੂੰ ਕਰਦੇ ਨੇ, ਤੇ ਜਦੋਂ ਕੋਈ ਲੇਖਕ ਵੱਡਾ ਹੋ ਜਾਂਦਾ ਹੈ, ਉਹਦੀਆਂ ਕਾਫੀ ਕਿਤਾਬਾਂ ਆ ਜਾਂਦੀਆਂ ਨੇ, ਤਾਂ ਉਹ ਨੇੜਲੇ ਲੇਖਕਾਂ ਨੂੰ ਸਮਰਪਿਤ ਕਰਨ ਲੱਗ ਜਾਂਦਾ ਹੈ, ਕਿਉਂਕਿ ਜਿਹੜੇ ਬੱਚਿਆਂ ਨੂੰ ਉਹਦਾ ਚਾਅ ਖਤਮ ਹੋ ਜਾਂਦਾ ਸਮਰਪਿਤ ਕਰਨ ਦਾ। ਤਾਂ ਇਹ ਜਿਹੜਾ ਮੈਂ ਪੜ੍ਹ ਕੇ ਬੜਾ ਮੈਨੂੰ ਹੈਰਾਨ ਵੀ ਹੋਇਆ ਤੇ ਕਿ ਮੁਹੰਮਦ ਸਦੀਕ ਨੂੰ ਇਹ ਕਿਤਾਬ ਕਿਉਂ ਹੈ ਜਿਹੜੀ ਸਮਰਪਿਤ ਕੀਤੀ ਗਈ ਹੈ। ਤੇ ਗੱਲ ਕਰਦੇ ਹਾਂ ਚਲੋ ਇਸ ਨਾਵਲ ਦੀ, ਤਾਂ ਇਸ ਨਾਵਲ ਦੀ ਗੱਲ ਕਰੀਏ ਸਿੱਧੇ ਸਿੱਧੇ ਇਹਦੇ ਵਿੱਚ ਦੋ ਮੈਸੇਜ ਮਿਲਦੇ ਨੇ। ਜਿਹੜਾ ਕਿ ਇੱਕ ਸਧਾਰਨ ਪਾਠਕ ਹੈ ਉਹ ਕਾਮੁਕਤਾ ਵਾਲਾ ਮੈਸੇਜ ਲਵੇਗਾ ਕਿ ਜਦੋਂ ਕਿਸੇ ਨੂੰ ਕਾਮ ਦੀ ਨੀਡ ਹੁੰਦੀ ਹੈ, ਜ਼ਰੂਰਤ ਹੁੰਦੀ ਹੈ, ਤਾਂ ਉਹ ਕਿਵੇਂ ਨਾ ਕਿਵੇਂ ਪੂਰੀ ਕਰਦਾ ਜਾਂ ਪੂਰੀ ਕਰਨੀ ਚਾਹੀਦੀ ਹੈ। ਤੇ ਜਿਹੜਾ ਦੂਜਾ ਮੈਸੇਜ ਹੈ ਜਿਹੜਾ ਕਿ ਲੇਖਕ ਦੇਣਾ ਚਾਹੁੰਦੇ ਨੇ, ਬੇਸ਼ੱਕ ਕਾਮੁਕਤਾ ਕਿਤਾਬ ਦੇ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਪਰੋਸੀ ਗਈ ਹੈ, ਉਸ ਨੂੰ ਜ਼ਿਆਦਾ ਜਿਹੜਾ ਬਿਆਨ ਕੀਤਾ ਗਿਆ ਹੈ, ਤਾਂ ਕਿਤੇ ਕਿਤੇ ਲੱਗਦਾ ਕਿ ਇਹ ਨਾਵਲ ਦੀ ਜ਼ਰੂਰਤ ਵੀ ਸੀ, ਉਸ ਕਰੈਕਟਰ ਦੀ ਜਿਹੜੀ ਮਨੋਦਸ਼ਾ ਨੂੰ ਬਿਆਨ ਕਰਨਾ ਵੀ ਜ਼ਰੂਰੀ ਸੀ। ਪਰ ਇੱਕ ਜਿਹੜਾ ਇਹਦਾ ਅਸਲ ਮੈਸੇਜ ਹੈ ਇਸ ਨਾਵਲ ਦਾ, ਉਹ ਸਮਾਜ ਤੇ ਸੱਟ ਮਾਰਦਾ ਹੈ ਕਿ ਕਿਵੇਂ ਇੱਕ ਸੋਲਾਂ ਸਾਲ ਦੀ ਕੁੜੀ ਨੂੰ ਪੰਜਾਹ ਸੱਠ ਸਾਲ ਦਾ ਬੰਦਾ ਉਹ ਵਿਆਹ ਲਿਆਂਦਾ ਹੈ, ਤਾਂ ਉੱਥੇ ਉਹਨੂੰ ਸਮਾਜ ਕੁਛ ਨਹੀਂ ਕਹਿੰਦਾ। ਤਾਂ ਜਦੋਂ ਉਹੀ ਸੋਲਾਂ ਸਾਲ ਦੀ ਪਵਿੱਤਰ ਕੁੜੀ ਆਪਦੇ ਇੱਕ ਹਾਣੀ ਨੂੰ ਪਿਆਰ ਕਰਦੀ ਹੈ, ਜੋ ਕਿ ਸਮਾਜ ਵੱਲੋਂ ਉਸਦਾ ਮੁੰਡਾ ਹੁੰਦਾ ਹੈ, ਕਿਉਂਕਿ ਉਹ ਉਸਦੇ ਬਾਪ ਦੇ ਲੜ ਲੱਗ ਕੇ ਆਈ ਹੁੰਦੀ ਹੈ ਤੇ ਉਸਦੀ ਪਹਿਲੀ ਪਤਨੀ ਦਾ ਉਹ ਮੁੰਡਾ ਹੁੰਦਾ ਹੈ, ਤੇ ਉਹਨਾਂ ਦੇ ਵਿੱਚ ਕੋਈ ਸੰਬੰਧ ਨਹੀਂ ਬਣਦਾ ਹੈਗਾ ਹਸਬੈਂਡ ਤੇ ਉਹ ਛੋਟੀ ਕੁੜੀ ਦੇ ਵਿੱਚ। ਤੇ ਤਾਂ ਕਰਕੇ ਐਂਡ ਤੇ ਜਿਹੜਾ ਇਹ ਉਹ ਦੱਸਦਾ ਵੀ ਕਿਵੇਂ ਸਮਾਜ ਜਦੋਂ ਉਦੋਂ ਸਹੀ ਠਹਿਰਾਉਂਦਾ ਚੀਜ਼ਾਂ ਨੂੰ, ਤਾਂ ਹੁਣ ਕਿਵੇਂ ਗਲਤ ਹੋ ਸਕਦਾ ਹੈ, ਤਾਂ ਸਮਾਜ ਦੀ ਜ਼ਿਆਦਾ ਪਰਵਾਹ ਨਹੀਂ ਕਰਨੀ ਚਾਹੀਦੀ। ਤਾਂ ਇਹ ਇਹਦਾ ਦੂਜਾ ਮੈਸੇਜ ਸੀ। ਤਾਂ ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਕਿਤਾਬ ਦੇ ਵਿੱਚ ਕਾਮੁਕਤਾ ਭਾਰੀ ਹੈ ਤੇ ਕਿਤੇ ਕਿਤੇ ਲੱਗਦਾ ਕਿ ਜਿਹੜਾ ਦੂਜਾ ਮੈਸੇਜ ਹੈ ਉਹਦੀ ਉਸ ਤਰੀਕੇ ਨਾਲ ਗੱਲ ਨਹੀਂ ਕੀਤੀ ਗਈ, ਤੇ ਜਿਹੜਾ ਜ਼ਿਆਦਾ ਜ਼ੋਰ ਦਿੱਤਾ ਗਿਆ ਉਹ ਮਾਨਸਿਕ ਹਾਲਾਤ ਜਿਹੜੇ ਉਸ ਕੁੜੀ ਦੇ ਸੀ ਉਸ ਨੂੰ ਬਿਆਨ ਕਰਨ ਤੇ ਜ਼ਿਆਦਾ ਜ਼ੋਰ ਦਿੱਤਾ ਗਿਆ ਕਿ ਹਾਂ ਉਹ ਕੀ ਫੀਲ ਕਰ ਰਹੀ ਸੀ, ਉਸ ਨੂੰ ਇੱਕ ਹਾਣੀ ਦੀ ਤਲਾਸ਼ ਸੀ। ਤਾਂ ਉਹ ਚੀਜ਼ਾਂ ਇਸ ਨਾਵਲ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ। ਤਾਂ ਨਾਵਲ ਪੜ੍ਹਨ ਵਾਲਾ ਹੈ, ਪਰ ਉਹਨਾਂ ਦੇ ਲਈ ਜੋ ਇਸ ਚੀਜ਼ ਨੂੰ ਸਮਝਦੇ ਨੇ, ਜੋ ਦੂਜੇ ਤਰੀਕੇ ਨਾਲ ਇਸ ਨਾਵਲ ਨੂੰ ਪੜ੍ਹਨਗੇ ਜਾਂ ਸ਼ੁਰੂਆਤੀ ਪਾਠਕ ਕਹਿ ਸਕਦੇ ਹਾਂ, ਤਾਂ ਉਹਨਾਂ ਦੇ ਲਈ ਇੱਕ ਜਿਹੜੀਆਂ ਰਾਸਲੀਲਾ ਵਾਲੀਆਂ ਕਹਾਣੀਆਂ ਹੁੰਦੀਆਂ ਨੇ, ਤਾਂ ਸ਼ਾਇਦ ਇਹ ਨਾਵਲ ਹੈ ਜਿਹੜਾ ਉੱਦਾਂ ਵੀ ਲੱਗ ਸਕਦਾ ਹੈ।
ਤਾਂ ਬਾਕੀ ਜਿਹੜੀ ਲਿਖਣ ਸ਼ੈਲੀ ਦੀ ਗੱਲ ਕਰਾਂ ਤਾਂ ਬਾਕਮਾਲ ਦੀ ਹੈ, ਤੁਹਾਨੂੰ ਬੰਨ੍ਹ ਕੇ ਰੱਖਦੀ ਹੈ। ਇੱਕ ਮਿੰਟ ਦੇ ਲਈ ਵੀ ਤੁਸੀਂ ਕਿਤਾਬ ਨੂੰ ਛੱਡ ਨਹੀਂ ਸਕਦੇ, ਤੁਸੀਂ ਇੱਕ ਹੀ ਸਿਟਿੰਗ ਦੇ ਵਿੱਚ ਇਸ ਕਿਤਾਬ ਨੂੰ ਪੜ੍ਹਨਾ ਚਾਹੋਗੇ। ਤਾਂ ਇਹ ਇਸ ਲੇਖਕ ਦੀ ਜਿਹੜੀ ਹੈ ਉਹ ਖੂਬਸੂਰਤੀ ਹੈ। ਪਰ ਸ਼ਾਇਦ ਜੇ ਦੂਜਾ ਜਿਹੜਾ ਮੈਸੇਜ ਹੈ, ਜਿਹੜਾ ਅਸਲੀ ਮੈਸੇਜ ਦੇਣਾ ਚਾਹੁੰਦਾ ਸੀ, ਉਸ ਨੂੰ ਹੋਰ ਅੱਛੇ ਤਰੀਕੇ ਨਾਲ ਅੱਛੇ ਡਾਇਲੋਗ ਦਿੰਦਾ ਤਾਂ ਮੇਰੇ ਖਿਆਲ ਦੇ ਵਿੱਚ ਇਹ ਨਾਵਲ ਹੈ ਜਿਹੜਾ ਆਪਣੀ ਹੋਰ ਇਹਦਾ ਲੇਵਲ ਹੈ ਜਿਹੜਾ ਉੱਚਾ ਹੋ ਸਕਦਾ ਸੀ। ਬਾਕੀ ਇੱਦਾਂ ਦੀਆਂ ਹੀ ਕਿਤਾਬਾਂ ਬਾਰੇ ਜਾਣਕਾਰੀ ਲੈਣ ਦੇ ਲਈ, ਸਮਝਣ ਦੇ ਲਈ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਜ਼ਿੰਦਗੀ ਜਿੰਦਾਬਾਦ।